ਅਗਲੀ ਖਬਰ ਦਾ ਰੁਖ ਕਰਾਂਗੇ। ਪਟਿਆਲਾ ਟੋਲ ਪਲਾਜ਼ਾ ਤੇ ਪਹੁੰਚ ਚੁੱਕੇ ਨੇ ਕਿਸਾਨ ਆਗੂ। ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਕੂਚ ਕੀਤਾ ਹੈ ਪਟਿਆਲਾ ਵੱਲ ਨੂੰ। PM ਮੋਦੀ ਦੀ ਰੈਲੀ ਦਾ ਵਿਰੋਧ ਕਰਨ ਦੇ ਲਈ ਕਿਸਾਨ ਸ਼ੰਭੂ ਬਾਰਡਰ ਤੋਂ ਨਿਕਲ ਚੁੱਕੇ ਨੇ। ਤਾਂ ਕਿਸਾਨਾਂ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਪਟਿਆਲਾ ਦੇ ਵਿੱਚ ਅੱਜ PM ਮੋਦੀ ਰੈਲੀ ਕਰਨ ਦੇ ਲਈ ਆ ਰਹੇ ਨੇ ਬੀਜੇਪੀ ਦੇ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦੇ ਹੱਕ ਦੇ ਵਿੱਚ, ਔਰ ਕਿਸਾਨਾਂ ਨੇ ਵੀ ਐਲਾਨ ਕੀਤਾ ਸੀ ਕਿ ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵਿਰੋਧ ਕੀਤਾ ਜਾਏਗਾ, ਜੋ ਉਹਨਾਂ ਦੇ ਸਵਾਲ ਨੇ ਉਹਨਾਂ ਦੇ ਜਵਾਬ ਮੰਗੇ ਜਾਣਗੇ। ਹਾਲਾਂਕਿ ਸੁਰੱਖਿਆ ਦੇ ਲਿਹਾਜ਼ ਨਾਲ ਦੇਖਿਆ ਜਾਈਏ ਤੇ ਵੱਡੀ ਗਿਣਤੀ ਤੇ ਜਿਹੜੇ ਸੁਰੱਖਿਆ ਮੁਲਾਜ਼ਮ ਨੇ, ਚਾਹੇ ਉਹ ਪੈਰਾਮਿਲਟਰੀ ਫੋਰਸਿਸ ਹੋਣ, ਚਾਹੇ ਫਿਰ ਉਹ ਸੁਰੱਖਿਆ ਪੈਰਾਮਿਲਟਰੀ ਫੋਰਸਿਸ ਹੋਣ ਜਾਂ ਫਿਰ ਹੋਰ ਜਿਹੜੀ ਸੁਰੱਖਿਆ ਫੋਰਸ ਹੈ ਉਸ ਨੂੰ ਤਾਇਨਾਤ ਕੀਤਾ ਗਿਆ ਹੈ। ਤਾਂ ਸਾਡੇ ਨਾਲ ਮਨੋਜ ਜੋਸ਼ੀ ਲਾਈਵ ਜੁੜ ਚੁੱਕੇ ਨੇ, ਉਹਨਾਂ ਦਾ ਰੁਖ ਕਰਾਂਗੇ। ਮਨੋਜ, ਕੀ ਕੁਝ ਅਪਡੇਟ ਔਰ ਕਿਸਾਨ ਕਿੱਥੇ ਪਹੁੰਚ ਚੁੱਕੇ ਨੇ ਔਰ ਕਿੰਨੇ ਕਿਸਾਨ ਨੇ ਜਿਹੜੇ ਰੈਲੀ ਦਾ ਵਿਰੋਧ ਕਰਨ ਦੇ ਲਈ ਪਹੁੰਚੇ ਹੋਏ ਨੇ?
ਬਿਲਕੁਲ, ਸ਼ੰਭੂ ਬਾਰਡਰ ਤੋਂ ਭਾਰੀ ਮਾਤਰਾ ਜਿਹੜੇ ਕਿਸਾਨ ਨੇ ਪਟਿਆਲੇ ਵੱਲ ਕੂਚ ਕਰ ਰਹੇ ਸੀਗੇ, ਉਹਨਾਂ ਨੂੰ ਹੈਗਾ ਥਰੇੜੀ ਜਿਹੜੀ ਹੈਗੀ ਹੈ ਟੋਲ ਪਲਾਜ਼ਾ ਉੱਥੇ ਰੋਕ ਦਿੱਤਾ ਗਿਆ। ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਜਿਹੜੀ ਫੋਰਸ ਹੈ ਉਹ ਲਗਾਈ ਗਈ ਹੈਗੀ ਹੈ, ਬਹੁਤ ਜ਼ਿਆਦਾ ਫੋਰਸ ਲਗਾਈ ਗਈ ਹੈ। ਫੋਰਸ ਦੇ ਨਾਲ ਨਾਲ ਤੁਸੀਂ ਇਹ ਦੇਖੋਗੇ ਕਿ ਉਹ ਜਿਹੜੇ ਕਿਸਾਨ ਨੇ ਉਹ ਪਹੁੰਚੇ ਹੋਏ ਨੇ। ਕਿਸਾਨਾਂ ਦੇ ਨਾਲ ਨਾਲ ਹੈਗੇ ਜਿਹੜੇ ਟਿੱਪਰ ਲਗਾ ਕੇ ਪੂਰਾ ਰਸਤਾ ਬੰਦ ਕੀਤਾ ਗਿਆ ਕਿ ਜਿਹੜੇ ਕਿਸਾਨ ਨੇ ਅੱਗੇ ਨਾ ਜਾ ਸਕਣ। ਪਾਣੀ ਦੇ ਬੁਛਾਰਾਂ ਦੀ ਗੱਡੀਆਂ ਖੜੀਆਂ ਨੇ, ਟਿੱਪਰ ਲਗਾਏ ਗਏ, 3-4 ਲੇਅਰ ਦੇ ਵਿੱਚ ਟਿੱਪਰ ਲਗਾਏ ਗਏ ਨੇ, ਆਂਸੂ ਗੈਸ ਵਾਲੀਆਂ ਗੱਡੀਆਂ ਖੜੀਆਂ ਨੇ ਤੇ ਨਾਲੇ ਪਾਣੀ ਦੇ ਬੁਛਾਰਾਂ ਕਰਨ ਵਾਲੀਆਂ ਗੱਡੀਆਂ ਤੁਹਾਨੂੰ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਹੈਗੀਆਂ ਨੇ। ਪਰ ਜਿਹੜੇ ਕਿਸਾਨ ਨੇ ਉਹ ਇਸ ਟੋਲ ਤੱਕ ਪਹੁੰਚ ਗਏ ਨੇ। ਉਹਨਾਂ ਦਾ ਗੱਲ ਕਹਿਣਾ ਕਿ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਉਹਨਾਂ ਨੂੰ ਜਿਹੜੀ ਹੈਗੀ ਹੈ ਗੱਲ ਕਰਨੀ ਚਾਹੁੰਦੇ ਹਾਂ ਤੇ ਉਹਨਾਂ ਨਾਲ ਗੱਲ ਕਰਕੇ ਆਪਣੇ ਜਿਹੜੇ ਮਸਲੇ ਆ ਹੱਲ ਕਰਾਉਣੇ ਚਾਹੁੰਦੇ ਆ। ਸਾਡਾ ਕੋਈ ਵੀ ਜਿਹੜਾ ਮਸਲਾ ਹੈ ਉਹ ਹੱਲ ਨਹੀਂ ਕੀਤਾ ਗਿਆ। ਦੇਖੋ, ਹਰ ਪਾਸੇ ਤੁਹਾਨੂੰ ਝੰਡੇ ਹੀ ਝੰਡੇ ਦਿਖਾਈ ਦੇ ਰਹੇ ਹੈ ਤੇ ਪੁਲਿਸ ਜਿਹੜੀ ਹੈਗੀ ਆ ਉਹ ਪਹੁੰਚ ਚੁੱਕੀ ਹੈਗੀ ਹੈ ਤੇ ਪੁਲਿਸ ਜਿਹੜੇ ਹੈ ਸਰਵਣ ਸਿੰਘ ਪੰਧੇਰ ਉਹਨਾਂ ਦੇ ਕੋਲ ਪਹੁੰਚੀ ਹੈ ਤੇ ਉਹਨਾਂ ਨਾਲ ਗੱਲ ਕਰ ਰਹੇ। ਆਈ ਸਾਹਿਬ ਨੇ ਆਪਣੇ ਪਰਮਾਰ ਸਾਹਿਬ ਉਹ ਮਿਲ ਕੇ ਆਏ ਨੇ ਪੰਧੇਰ ਸਾਹਿਬ ਨਾਲ। ਮਿਲਣ ਤੋਂ ਬਾਅਦ ਉਹ ਅੱਗੇ ਜਾ ਰਹੇ ਨੇ ਤੇ ਕੀ ਗੱਲ ਹੈਗੀ ਹੈ ਉਹ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਗੱਲ ਹੋਈ ਹੈਗੀ ਹੈ। ਪਰਮਾਰ ਸਾਹਿਬ
ਪੁਰਾਣੇ ਵਾਕਫ ਨੇ, ਇਹਨਾਂ ਨਾਲ ਫਿਰ ਮੀਟਿੰਗ ਕਰ ਲਈਏ ਤੇ ਆਪਾਂ ਬਈ ਪ੍ਰੋਟੈਸਟ ਕਰੀ ਚੱਲੀਏ, ਟਕਰਾਅ ਨਾ ਕੁਝ ਪੈਦਾ ਕਰੀਏ ਤੇ ਆਪਾਂ ਗੱਲ ਕਰਦੇ ਹਾਂ। ਸਾਰੀ ਲੀਡਰਸ਼ਿਪ ਨੂੰ ਬੇਨਤੀ ਹੈ ਜ਼ਰੂਰ ਮਿਲ ਲੈਣ।
ਬਿਲਕੁਲ, ਜਿਹੜੇ ਨੇ ਪਰਮਾਰ ਸਾਹਿਬ ਪਹੁੰਚੇ ਨੇ ਇੱਥੇ ਤੇ ਉਹਨਾਂ ਨਾਲ ਜਿਹੜੀ ਗੱਲ ਕੀਤੀ ਜਾ ਰਹੀ ਹੈ ਤੇ ਉਹਨਾਂ ਨਾਲ ਗੱਲ ਕਰਕੇ ਜਿਹੜੀ ਅੱਗੇ ਦੀ ਜਿਹੜੀ ਰਣਨੀਤੀ ਹੈਗੀ ਹੈ ਉਹ ਪੂਰੀ ਜਿਹੜੀ ਹੈ
ਗੱਡੀਆਂ ਇੱਥੇ ਬੰਦ ਕਰਾ ਦੇ ਆ।
ਅਪਣਾਈ ਜਾਵੇਗੀ ਤੇ ਗੱਡੀਆਂ ਇੱਥੇ ਖੜਾ ਦਿੱਤੀਆਂ ਗਈਆਂ ਸਾਰੀਆਂ ਤੇ ਆਪਣੇ ਪੁਲਿਸ ਦੇ ਜੋ ਅਫਸਰ ਹੈਗੇ ਨੇ ਉਹ ਉਰੇ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਜਿਹੜੀ ਗੱਲਬਾਤ ਹੈਗੀ ਆ ਉਹ ਹੁਣ ਜਿਹੜੀ ਕੀਤੀ ਜਾਵੇਗੀ ਕਿ
ਪ੍ਰਸ਼ਾਸਨ ਨੂੰ ਬੇਨਤੀ ਆ ਵੀ ਆਹ ਰੋਡ ਬੰਦ ਕਰੋ, ਨਹੀਂ ਮਜਬੂਰੀ ਬਸ ਸਾਨੂੰ ਕਰਨਾ ਪਊਗਾ। ਇੱਥੋਂ ਜੇ ਪ੍ਰਸ਼ਾਸਨ ਨੇ ਗੱਡੀਆਂ ਨਾ ਰੋਕੀਆਂ ਤੇ ਆਪਣੇ ਟਰੈਕਟਰ ਜਿਹੜਾ ਆਹ ਉੱਥੇ ਲਾ ਦਿਓ ਮੋੜ ਕੇ ਯਾਰ, ਆਹ ਟੈਂਕੀ ਵਾਲਾ ਟਰੈਕਟਰ ਲਾਓ ਮੋੜ ਕੇ ਕਰਾ ਦਿਓ ਬੰਦ। ਇੱਥੇ ਜਿਹੜੇ ਅਫਸਰ ਸਾਹਿਬਾਨ ਨੇ ਪਰਲੀ ਟ੍ਰੈਫਿਕ ਬੰਦ ਕਰਾ ਦਿਓ, ਅਸੀਂ ਉਧਰੋਂ ਵੀ ਲੰਘ ਸਕਦੇ, ਨਹੀਂ ਤਾਂ ਕਰ ਲਓ ਜੀ, ਕਰ ਲਓ।
ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜਿਵੇਂ ਲੀਡਰਸ਼ਿਪ ਨੇ ਆਖਿਆ ਆ, ਸਮੇਂ ਦਿਓ, ਸਰਕਾਰ ਦੇ ਨਾਲ ਗੱਲਬਾਤ ਸ਼ੁਰੂ।